ਪਿਛਲੇ ਕੁਝ ਦਿਨਾਂ ਵਿੱਚ ਜਲੰਧਰ ਦੇ ਸਰਕਾਰੀ ਹਸਪਤਾਲ ਦੇ ਅੰਦਰ ਆਕਸੀਜਨ ਕਰਕੇ ਤਿੰਨ ਮੌਤਾਂ ਹੋ ਗਈਆਂ ਨੇ, ਜਿਸ ਤੋਂ ਬਾਅਦ ਡਾਕਟਰ ਬਲਬੀਰ ਸਿੰਘ, ਜੋ ਕਿ ਸਿਹਤ ਮੰਤਰੀ ਪੰਜਾਬ ਨੇ, ਉਹਨਾਂ ਦੇ ਵੱਲੋਂ ਐਕਸ਼ਨ ਲਿਆ ਗਿਆ ਤੇ ਐਸਐਮਓ ਸਮੇਤ ਕਈ ਡਾਕਟਰਾਂ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ, ਮੁਅੱਤਲ ਕਰ ਦਿੱਤਾ ਗਿਆ। ਪੰਜਾਬ ਸਿਹਤ ਵਿਭਾਗ ਪੂਰੀ ਤਰੀਕੇ ਦੇ ਨਾਲ ਹੁਣ ਚੌਕਸ ਹੋ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਲੰਧਰ ਦਾ ਇਹ ਉਹੀ ਹਸਪਤਾਲ ਹੈ ਜਿਸ ਦੇ ਵਿੱਚ ਬੀਤੇ ਦਿਨਾਂ ਦੇ ਅੰਦਰ ਤਿੰਨ ਮੌਤਾਂ ਹੋ ਗਈਆਂ ਨੇ ਆਕਸੀਜਨ ਦੀ ਘਾਟ ਕਰਕੇ। ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਦੇ ਵੱਲੋਂ ਪੰਜਾਬ ਦੇ ਸਾਰੇ ਹਸਪਤਾਲਾਂ ਦਾ ਦੌਰਾ ਕਰਕੇ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਲੜੀ ਦੇ ਵਿੱਚ ਸਿਹਤ ਮੰਤਰੀ ਬਲਬੀਰ ਸਿੰਘ ਨੇ ਮੋਗਾ ਜ਼ਿਲ੍ਹੇ ਦੇ ਕੋਟ ਈਸੇ ਖਾਂ ਤੇ ਮੋਗਾ ਦੇ ਹਸਪਤਾਲਾਂ ਦਾ ਦੌਰਾ ਕੀਤਾ ਹੈ। ਇਸ ਮੌਕੇ ਸਿਹਤ ਮੰਤਰੀ ਬਲਬੀਰ ਸਿੰਘ ਨੇ ਆਕਸੀਜਨ ਪਲਾਂਟ ਦਾ ਬਰੀਕੀ ਦੇ ਨਾਲ ਨਿਰੀਖਣ ਕੀਤਾ, ਐਮਰਜੈਂਸੀ ਦੇ ਵਿੱਚ ਆਕਸੀਜਨ ਦੀ ਸਪਲਾਈ ਦੀ ਵੀ ਜਾਂਚ ਕੀਤੀ। ਉਹਨਾਂ ਨੇ ਇਹ ਵੀ ਦੇਖਿਆ ਕਿ ਜੇਕਰ ਆਕਸੀਜਨ ਦੀ ਸਪਲਾਈ ਦੇ ਵਿੱਚ ਕੋਈ ਵਿਘਨ ਪੈ ਰਿਹਾ ਹੈ ਤਾਂ ਹਸਪਤਾਲਾਂ ਦੇ ਵਿੱਚ ਵਾਧੂ ਗੈਸ ਸਿਲੰਡਰ ਰੱਖੇ ਜਾਣ, ਤੇ ਉਹਨਾਂ ਨੇ ਡਾਕਟਰਾਂ ਨੂੰ ਇਸ ਵੱਲ ਵੀ ਧਿਆਨ ਦੇਣ ਲਈ ਖਾਸ ਤੌਰ ਤੇ ਨਿਰਦੇਸ਼ ਜਾਰੀ ਕੀਤੇ।
ਇਹ ਮੇਰਾ ਜਿਹੜਾ ਮਿਸ਼ਨ ਹੈਗਾ ਜੀ, ਇਹ ਹੈਗਾ ਕਿ ਅਸੀਂ ਸਾਢੇ ਤਿੰਨ ਸੌ ਤੋਂ ਵੱਧ ਦਵਾਈਆਂ ਦੇ ਰਹੇ ਹਾਂ। ਇਹ ਛੱਬੀ ਜਨਵਰੀ ਨੂੰ ਚੌਵੀ ਦੇ ਵਿੱਚ ਜਿਹੜਾ ਸੀਗਾ, ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਦੀ ਸ਼ੁਰੂਆਤ ਕੀਤੀ ਸੀ ਤੇ ਅਸੀਂ ਪਹਿਲਾਂ ਸਾਡੇ ਕੋਲ ਇੱਕ ਸੌ ਸੱਤਰ ਮਤਲਬ ਇੰਨੀਆਂ ਕੁ ਦਵਾਈਆਂ ਹੁੰਦੀਆਂ ਸੀਗੀਆਂ ਜਿਹੜੀ ਜਿਹਨੂੰ ਅਸੀਂ ਈ ਡੀ ਐਲ ਕਹਿੰਦੇ ਹਾਂ, ਹੁਣ ਸਾਢੇ ਤਿੰਨ ਸੌ ਤੋਂ ਵੱਧ ਹੈ। ਸਾਡੇ ਵੇਅਰ ਹਾਊਸ ਦੇ ਵਿੱਚ ਤਕਰੀਬਨ ਤਕਰੀਬਨ ਸਾਢੇ ਤਿੰਨ ਸੌ ਦਵਾਈਆਂ ਹੈਗੀਆਂ, ਸਟੋਰਾਂ ਦੇ ਵਿੱਚ ਵੀ ਪਹੁੰਚੀਆਂ ਹੋਈਆਂ। ਅਸੀਂ ਪੇਸ਼ੈਂਟ ਦਾ ਸਰਵੇ ਕੀਤਾ ਸੀ ਕਿ ਜਿਹੜੀ ਮਰੀਜ਼ਾਂ ਨੂੰ ਦਵਾਈ ਆ, ਉਹ ਕਿਤੇ ਚਾਲੀ ਪਰਸੈਂਟ, ਕਿਤੇ ਪੰਜਾਹ ਪਰਸੈਂਟ, ਕਿਤੇ ਸੱਠ ਪਰਸੈਂਟ, ਤੇ ਇੱਕ ਸਾਡੇ ਜਿਹੜਾ ਮੋਹਾਲੀ ਦਾ ਹਸਪੀਟਲ ਸੀ, ਉਹਦੇ 'ਚ ਸੀ ਅਠਾਨਵੇਂ ਪਰਸੈਂਟ ਲੋਕਾਂ ਨੂੰ ਦਵਾਈ ਮਿਲ ਰਹੀ ਹੈ। ਸੋ ਉਹਨੂੰ ਸਾਰੇ ਨੂੰ ਅਠਾਨਵੇਂ ਪਰਸੈਂਟ ਤੇ ਲੈ ਕੇ ਜਾਣ ਲਈ, ਜਦੋਂ ਦਵਾਈ ਸਰਕਾਰ ਦੇ ਰਹੀ ਹੈ ਫ੍ਰੀ, ਤੇ ਮਰੀਜ਼ ਨੂੰ ਮਿਲਣੀ ਚਾਹੀਦੀ ਹੈ, ਇਸ ਕਰਕੇ ਮੇਰਾ ਦੌਰਾ ਜੀ ਇਹ। ਤੇ ਦੂਜਾ ਮੇਰਾ ਦੌਰਾ ਇਸ ਕਰਕੇ ਵੀ ਹੈ ਜੀ ਕਿ ਅਸੀਂ ਜੇ ਤੁਹਾਨੂੰ ਤੋਂ ਪਹਿਲਾਂ ਮੈਂ ਜਾ ਕੇ ਆਪ ਦੇਖ ਕੇ ਆਇਆ ਜੀ, ਸਾਡੇ ਕੋਲੇ ਆਕਸੀਜਨ ਦਾ ਪਲਾਂਟ ਹੈ ਜੀ, ਸਟੈਂਡ ਬਾਈ ਪਲਾਂਟ ਹੈ ਔਰ ਉਹਦੇ ਨਾਲ ਇੱਕ ਮੈਨੀਫੋਲਡ ਸਿਸਟਮ ਹੁੰਦਾ, ਉਹ ਵੀ ਮੈਂ ਦੇਖ ਕੇ ਆਇਆ, ਸਿਲੰਡਰ ਲੱਗੇ ਹੁੰਦੇ ਆ ਉਹਦੇ 'ਚ। ਇਹ ਸਾਰਾ ਸਿਸਟਮ ਨੂੰ ਆਟੋਮੈਟਿਕ ਕਰ ਰਹੇ ਹਾਂ। ਇਸੇ ਤਰ੍ਹਾਂ ਬਿਜਲੀ ਦਾ, ਜਿੱਥੇ ਵੀ ਤੁਹਾਡੇ ਕ੍ਰਿਟੀਕਲ ਏਰੀਆ ਹੈਗਾ, ਚਾਹੇ ਆਪਰੇਸ਼ਨ ਥੀਏਟਰ ਹੈ ਜੀ ਉਹ, ਚਾਹੇ ਤੁਹਾਡਾ ਜਿਹੜੀ ਐਮਰਜੈਂਸੀ ਹੈ, ਲੇਬਰ ਰੂਮ ਹੈ, ਉਹ ਜਿੱਥੇ ਵੀ ਮਤਲਬ ਕ੍ਰਿਟੀਕਲ ਏਰੀਆ ਹੈਗਾ, ਉਹਦੇ ਵਿੱਚ ਇੱਕ ਤਾਂ ਆਕਸੀਜਨ ਦੀ ਜਿਹੜੀ ਹੈਗੀ ਆ, ਉਹਨੂੰ ਕ੍ਰੈਸ਼ ਟਰਾਲੀ ਕਹਿੰਦੇ, ਉਹਦੇ ਛੋਟਾ ਸਿਲੰਡਰ ਹੋਏਗਾ ਤਾਂ ਕਿ ਕੋਈ ਦਿੱਕਤ ਨਾ ਆਵੇ, ਅੰਬੋ ਬੈਗ ਹੋਣਗੇ। ਮਤਲਬ ਤਿੰਨ ਦੀਆਂ ਚਾਰ ਲੇਅਰ ਕਰ ਰਹੇ ਹਾਂ ਅਸੀਂ। ਬਿਜਲੀ ਦੀ ਸਪਲਾਈ ਦਾ ਵੀ ਉੱਥੇ ਯੂ ਪੀ ਐਸ ਲੱਗਿਆ ਹੋਏਗਾ ਕਿ ਅੱਧੇ ਘੰਟੇ ਦੀ ਬੈਕਅਪ ਹੋਏਗੀ। ਇਸ ਤੋਂ ਸਿਵਾਏ ਜਿਹੜਾ ਹੈਗਾ ਤੁਹਾਡਾ ਜਨਰੇਟਰ ਦੀ ਬੈਕਅਪ ਹੈ ਔਰ ਹੌਟਲਾਈਨ ਸਾਰੇ ਪੰਜਾਬ ਦੇ ਸਾਰੇ ਹਸਪਤਾਲਾਂ ਵਿੱਚ, ਡਿਸਟ੍ਰਿਕਟ ਹਸਪਤਾਲ, ਸਬ ਡਿਵੀਜ਼ਨ ਹਸਪਤਾਲ, ਸੀ ਐਸ ਸੀ 'ਚ, ਸਾਰਿਆਂ ਦੇ ਵਿੱਚ ਪ੍ਰੋਸੈਸ ਚੱਲਦੀ ਪਈ ਹੈ, ਸਾਰਿਆਂ ਦੇ ਵਿੱਚ ਹੌਟਲਾਈਨ ਕਰ ਰਹੇ ਹਾਂ।